ਜਦੋਂ ਕਿਸੇ ਸਟੇਟ ਤੇ ਜਾਂ ਕੋਈ ਆਫਤ ਆਉਂਦੀ ਹੈ ਜਾਂ ਕੁਦਰਤੀ ਆਫਤ ਆਉਂਦੀ ਆ, ਤਾਂ ਸਿੱਖ ਭਾਈਚਾਰਾ ਅੱਗੇ ਹਿੱਕ ਤਾਣ ਕੇ ਖੜ ਜਾਂਦੇ ਨੇ। ਫਿਰ ਪੰਜਾਬ ਵਿੱਚ ਐਸਾ ਕੀ ਕਾਰਨ ਆ, ਕਿਉਂ ਨਹੀਂ ਉਹਨਾਂ ਦੇ ਮਸਲੇ ਉਠਾਏ ਜਾ ਰਹੇ?
ਜਿਹੜੇ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਸ ਦੀ ਆਜ਼ਾਦੀ ਦੇ ਲਈ ਬਹੁਤ ਲੰਬਾ ਸੰਘਰਸ਼ ਹੈ ਜਿਹੜਾ ਪੰਜਾਬੀਆਂ ਨੇ, ਖਾਸ ਤੌਰ ਤੇ ਸਿੱਖਾਂ ਨੇ ਕੀਤਾ, ਤੇ ਉਸ ਦੀ ਆਜ਼ਾਦੀ ਨੂੰ ਬਚਾਉਣ ਦੇ ਲਈ ਸਰਹੱਦਾਂ ਦੇ ਉੱਤੇ ਸਾਡੇ ਨੌਜਵਾਨ ਲਗਾਤਾਰ ਕੁਰਬਾਨੀਆਂ ਕਰ ਰਹੇ ਨੇ। ਉਹ ਤਿਰੰਗਾ ਲਾਉਂਦੇ ਨੇ, ਸਾਡੇ ਵਾਲੇ ਨੌਜਵਾਨ ਜਿਹੜੇ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦੇ ਨੇ। ਤੀਜੀ ਕੈਟਾਗਰੀ ਹੈ ਜਿਹੜੀ ਕਿ ਇਹਨਾਂ ਦੋਨਾਂ ਤੋਂ ਇਲਾਵਾ ਬਹੁਤ ਹੀ ਖਤਰਨਾਕ ਹੈ, ਬਹੁਤ ਹੀ ਇਹਨਾਂ ਦੇ ਕਾਰਨ ਬਹੁਤ ਸਾਰੇ ਮਸਲੇ ਨੇ ਜਿਹੜੇ ਉਲਝਦੇ ਨੇ। ਇਹ ਜਿਹੜੀਆਂ ਦੋ ਪਹਿਲਾਂ ਕੈਟਾਗਰੀਆਂ ਦੱਸੀਆਂ ਨੇ, ਇਹਨਾਂ ਦੀਆਂ ਲੱਤਾਂ ਖਿੱਚਣ ਦਾ ਕੰਮ ਉਹ ਤੀਜੀ ਕੈਟਾਗਰੀ ਕਰਦੀ ਹੈ। ਤੀਜੀ ਕੈਟਾਗਰੀ ਇਹ ਸਾਬਤ ਕਰਨ ਦੇ ਵਿੱਚ ਲੱਗੀ ਰਹਿੰਦੀ ਹੈ ਕਿ ਸਿੱਖਾਂ ਦੀ ਉਹ ਗਲਤੀ ਸੀ, ਉੱਨੀ ਸੌ ਚੁਰਾਸੀ ਹੋਇਆ, ਜਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ, ਉਹਨਾਂ ਦੇ ਵਿੱਚ ਵੀ ਸਿੱਖਾਂ ਦੀ ਕਸੂਰ ਹੈ। ਇਹ ਹਮੇਸ਼ਾ ਚਾਹੁੰਦੇ ਨੇ ਕਿ ਸਿੱਖ ਪਾਟੇ ਰਹਿਣ, ਇਕਜੁੱਟ ਨਾ ਹੋਣ, ਪੰਜਾਬੀ ਆਪਣੇ ਮਸਲਿਆਂ ਦੀ ਗੱਲ ਨਾ ਕਰਨ। ਸਿੱਖ ਕਿਸੇ ਤੋਂ ਨਹੀਂ ਮਰ ਸਕਦਾ, ਸਿੱਖ ਦਾ ਵੈਰੀ ਜੇਕਰ ਸਿੱਖ ਨਾ ਹੋਵੇ ਤੇ ਸਿੱਖ ਨੂੰ ਸਿੱਖ ਹੀ ਮਾਰ ਸਕਦਾ। ਇਹ ਇਹ ਸਰਕਾਰਾਂ ਦੇ ਟੁਕੜਿਆਂ ਤੇ ਪਲਣ ਵਾਲੇ ਨੇ। ਇੱਕ ਤਾਂ ਹੁੰਦੇ ਕਿ ਸਰਕਾਰਾਂ ਦੇ ਟੁਕੜਿਆਂ ਤੇ ਪਲਣ ਵਾਲੇ, ਇੱਕ ਹੁੰਦੇ ਆ ਕਿ ਸਰਕਾਰ ਬੋਟੀਆਂ ਸਿੱਟ ਦਿੰਦੀ ਹੈ, ਸਿੱਟ ਦਿੰਦੀ ਹੈ ਤੇ ਚੁੱਕ ਚੁੱਕ ਕੇ ਖਾਂਦੇ ਨੇ ਤੇ ਫਿਰ ਵੀ ਕਹਿੰਦੇ ਨੇ ਸਰਕਾਰ ਜੀ ਵਾਹ ਜੀ ਵਾਹ, ਸਰਕਾਰ ਜੀ ਵਾਹ ਜੀ ਵਾਹ। ਇਹ ਹਮੇਸ਼ਾ ਇਸੇ ਤਰੀਕੇ ਦੇ ਨਾਲ ਲੱਗੇ ਰਹਿੰਦੇ ਨੇ। ਪੁਲਿਸ ਪ੍ਰਸ਼ਾਸਨ ਆ, ਉਹਨਾਂ ਤੇ ਡਾਂਗਾ ਵਰਾਉਂਦੇ ਨੇ ਤਾਂ ਉਹਨਾਂ ਨੇ ਇਹ ਕਸੂਰ ਕੱਢ ਦੇਣਾ ਕਿ ਉੱਥੇ ਗਏ ਕਿਉਂ ਸੀ ਜੀ, ਇਹਨਾਂ ਤੇ ਤਾਂ ਤਾਂ ਡਾਂਗਾ ਪਈਆਂ ਨੇ। ਕਿਸਾਨ ਜੀ ਪ੍ਰੋਟੈਸਟ ਕਿਉਂ ਕਰਦੇ ਨੇ? ਇਹਨਾਂ ਨੇ ਇਹ ਨਹੀਂ ਕਹਿਣਾ ਕਿ ਕਿਸਾਨ ਮਜਬੂਰ ਨੇ, ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਉਹ ਮਿਲਣੀਆਂ ਚਾਹੀਦੀਆਂ ਨੇ। ਸਰਕਾਰ ਨੂੰ ਇਹਨਾਂ ਦਾ ਕੋਈ ਨਿੰਦਣ ਦਾ ਕੰਮ ਨਹੀਂ। ਹੁਣ ਹਰਿਆਣਾ ਕਮੇਟੀ ਬਣਾਈ ਗਈ, ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾ ਦਿੱਤੀ ਗਈ, ਉਦੋਂ ਕਿਹੜਾ ਐਕਸ਼ਨ ਲਿਆ? ਨਾ ਐਸਜੀਪੀਸੀ ਨੇ ਕੋਈ ਐਕਸ਼ਨ ਲਿਆ। ਹਾਲਾਂਕਿ ਕੋਰਟ ਦੇ ਵਿੱਚ ਜਾਂਦੇ ਰਹੇ, ਕਾਨੂੰਨੀ ਪ੍ਰਕਿਰਿਆ ਲੜਦੇ ਰਹੇ ਤੇ ਐਸਜੀਪੀਸੀ ਦੇ ਨਾਲ ਕੋਈ ਨਹੀਂ ਖੜਿਆ। ਸਰਕਾਰ ਬਾ ਕਮਾਲ ਹੈ, ਕਿਸਾਨਾਂ ਨੂੰ ਜਿਹੜਾ ਧਰਨਾ ਚੁਕਵਾ ਦਿੱਤਾ ਗਿਆ ਇਹ ਤਾਂ ਸਿਰਾ ਹੀ ਲਾਤਾ, ਇਸ ਤੋਂ ਬਾਅਦ ਤਾਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਹੋ ਜਾਵੇਗੀ। ਜੇਕਰ ਪੰਜਾਬ ਦੇ ਵਿੱਚ ਨਸ਼ਾ ਤਾਂ ਇਹ ਵੀ ਕਹਿਣਗੇ ਕਿ ਇਹ ਤਾਂ ਪੰਜਾਬੀਆਂ ਦੇ ਕਰਕੇ ਹੀ ਨਸ਼ਾ ਹੈ, ਇਹਦੇ ਵਿੱਚ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ। ਸਰਕਾਰ ਦੇ ਵੱਲੋਂ ਪਲਦੇ ਰਹਿੰਦੇ ਨੇ, ਸਰਕਾਰ ਹੀ ਇਹਨਾਂ ਨੂੰ ਪਾਲਦੀ ਹੈ। ਪੰਜਾਬ ਦੇ ਵਿੱਚ ਸਿੱਖ ਵਰਸਸ ਦਲਿਤ ਬਣਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਔਰ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਿਹੜੇ ਬੁੱਤ ਨਾਲ ਛੇੜਛਾੜ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਸਿੱਖ ਵਰਸਸ ਦਲਿਤ ਬਣਾ ਦਿਓ। ਇਹਨਾਂ ਨੂੰ ਇਹ ਕੁਝ ਨਹੀਂ ਦਿਖਦਾ ਕਿ ਭਾਈਚਾਰਕ ਸਾਂਝ ਕਿੰਨੀ ਮਜ਼ਬੂਤ ਹੈ, ਪਰ ਇਹਨਾਂ ਨੇ ਜਿਹੜਾ ਬੰਦਾ ਪ੍ਰੋਟੈਸਟ ਕਰ ਰਿਹਾ, ਜਿਹੜਾ ਹੱਕੀ ਮੰਗਾਂ ਮੰਗ ਰਿਹਾ, ਉਹਦੀ ਕਿਰਦਾਰ ਕੁਸ਼ੀ ਕਰਨੀ ਹੈ। ਦਿਨ ਰਾਤ ਇਸੇ ਕੰਮ ਤੇ ਲੱਗੇ ਹੋਏ ਨੇ।
ਪੁਆੜੇ ਤਾਂ ਇਹ ਪਾਉਂਦੇ ਨੇ, ਸਾਫ਼ ਸ਼ਬਦਾਂ ਵਿੱਚ ਕਹੀਏ ਅੱਗ ਲਾਊ ਟੱਬੂ ਕੁੱਤਾ ਕੰਧ ਤੇ, ਕਿਉਂਕਿ ਸਿੱਧੇ ਤੌਰ ਤੇ ਜਿੱਥੇ ਇਹ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ, ਉੱਥੇ ਇਹ ਮੁਸਲਮਾਨਾਂ ਨੂੰ ਵੀ ਟਾਰਗੇਟ ਕਰ ਰਹੇ ਨੇ।
ਸੰਵਿਧਾਨ ਦੀ ਦੁਰਵਰਤੋਂ ਅਸੀਂ ਦੇਖੀ ਹੈ ਹਮੇਸ਼ਾ। ਜੇਕਰ ਸੰਵਿਧਾਨ ਇੱਕ ਹੈ ਤਾਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੁੰਦੀ? ਅੰਮ੍ਰਿਤਪਾਲ ਬਾਰੇ ਕਹਿੰਦੇ ਨੇ ਕਿ ਅਸਿੱਧ ਰੂਪ ਦੇ ਵਿੱਚ ਕਿ ਕੁਝ ਲੋਕ ਭਿੰਡਰਾਂ ਵਾਲੇ ਬਣਨ ਨੂੰ ਫਿਰਦੇ ਸੀ ਤੇ ਅੱਜ ਕੱਲ੍ਹ ਉਹ ਜੇਲ੍ਹ ਦੇ ਵਿੱਚ ਪਾਠ ਕਰਦੇ ਨੇ। ਤੇ ਜਦ S G P C ਮੰਗ ਕਰਦੀ ਹੈ ਕਿ ਸਾਨੂੰ ਕੁਝ ਸਮਾਂ ਦੇ ਦਿਓ, ਸਾਨੂੰ ਮਿਲਣ ਦਾ ਸਮਾਂ ਦੇ ਦਿਓ, ਤੇ ਮਿਲਣ ਦਾ ਤਾਂ ਐਸਜੀਪੀਸੀ ਨੂੰ ਤਾਂ ਸਮਾਂ ਨਹੀਂ ਦਿੱਤਾ ਜਾਂਦਾ। ਦੂਜੇ ਪਾਸੇ ਅਮਿਤ ਸ਼ਾਹ ਆਉਂਦੇ ਆ ਦਿੱਲੀ ਕਮੇਟੀ ਦੇ ਕੋਲ, ਉਹਨਾਂ ਦਾ ਹਾਰ ਪਾ ਕੇ ਸਨਮਾਨ ਕੀਤਾ ਜਾਂਦਾ, ਤੇ ਕਸੂਰ ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਦਾ ਜਿਹੜੇ ਕਿ ਸਿਰਾਂ ਦੇ ਵਿੱਚ ਪੱਗਾਂ ਫਸਾਈ ਫਿਰਦੇ ਨੇ।
ਪੂਰੀ ਦੁਨੀਆ ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਵਸਿਆ ਹੋਇਆ, ਪਰ ਜ਼ਿਆਦਾਤਰ ਜਿਹੜੀ ਬਹੁ ਗਿਣਤੀ ਆ ਉਹ ਪੰਜਾਬ ਦੇ ਵਿੱਚ ਆ। ਪਰ ਪੰਜਾਬ ਦੇ ਵਿੱਚ ਹੀ ਜਿਹੜੇ ਸਿੱਖਾਂ ਦੇ ਜਾਂ ਸਿੱਖ ਭਾਈਚਾਰੇ ਦੇ ਜਿਹੜੇ ਮਸਲੇ ਉਹ ਹੱਲ ਨਹੀਂ ਹੋ ਰਹੇ, ਕਿਉਂ ਨਹੀਂ ਹੋ ਰਹੇ? ਇਹੀ ਮਾਮਲੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ Sukhvinder Shergill ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਜਿਹੜੇ ਪੰਜਾਬ ਦੀ ਜਿਹੜੇ ਜ਼ਿਆਦਾਤਰ ਬਹੁ ਗਿਣਤੀ ਆ ਸਿੱਖ ਭਾਈਚਾਰਾ ਉਹ ਪੰਜਾਬ ਦੇ ਵਿੱਚ ਨੇ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਚਲੋ ਵਸੇ ਹੋਏ ਨੇ, ਪਰ ਪੰਜਾਬ ਦੇ ਵਿੱਚ ਹੀ ਸਿੱਖ ਭਾਈਚਾਰੇ ਦੇ ਜਿਹੜੇ ਮਸਲੇ ਨੇ ਉਹ ਹੱਲ ਨਹੀਂ ਹੋ ਰਹੇ। ਦੂਜੇ ਪਾਸੇ ਜੇ ਆਪਾਂ ਦੇਖੀਏ, ਜਦੋਂ ਕਿਸੇ ਸਟੇਟ ਤੇ ਜਾਂ ਕੋਈ ਆਫਤ ਆਉਂਦੀ ਹੈ ਜਾਂ ਕੁਦਰਤੀ ਆਫਤ ਆਉਂਦੀ ਆ ਤਾਂ ਸਿੱਖ ਭਾਈਚਾਰਾ ਅੱਗੇ ਹਿੱਕ ਤਾਣ ਕੇ ਖੜ ਜਾਂਦੇ ਨੇ, ਚਾਹੇ ਉਹ ਕੁਦਰਤੀ ਆਫਤ ਹੋਵੇ। ਫਿਰ ਪੰਜਾਬ ਵਿੱਚ ਐਸਾ ਕੀ ਕਾਰਨ ਆ, ਕਿਉਂ ਨਹੀਂ ਉਹਨਾਂ ਦੇ ਮਸਲੇ ਉਠਾਏ ਜਾ ਰਹੇ?
ਦੇਖੋ ਸ਼ਹਿਨਾਜ਼, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਤੇ ਵੱਡਾ ਸਵਾਲ ਇਸ ਕਰਕੇ ਹੈ ਕਿਉਂਕਿ ਜਿਹੜੇ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ ਉਸ ਦੀ ਆਜ਼ਾਦੀ ਦੇ ਲਈ ਬਹੁਤ ਲੰਬਾ ਸੰਘਰਸ਼ ਹੈ ਜਿਹੜਾ ਪੰਜਾਬੀਆਂ ਨੇ, ਖਾਸ ਤੌਰ ਤੇ ਸਿੱਖਾਂ ਨੇ ਕੀਤਾ, ਤੇ ਉਸ ਦੀ ਆਜ਼ਾਦੀ ਨੂੰ ਬਚਾਉਣ ਦੇ ਲਈ ਸਰਹੱਦਾਂ ਦੇ ਉੱਤੇ ਸਾਡੇ ਨੌਜਵਾਨ ਲਗਾਤਾਰ ਕੁਰਬਾਨੀਆਂ ਕਰ ਰਹੇ ਨੇ। ਜਿਹੜੇ ਹੋਰ ਭਾਈਚਾਰੇ ਨੇ ਉਹ ਵੀ ਸਤਿਕਾਰਯੋਗ ਨੇ, ਉਹ ਤਿਰੰਗਾ ਲਾਉਂਦੇ ਨੇ। ਸਾਡੇ ਵਾਲੇ ਨੌਜਵਾਨ ਜਿਹੜੇ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦੇ ਨੇ, ਉਹ ਹਰ ਰੋਜ਼ ਇੱਕ ਅੱਧੀ ਲਾਸ਼ ਨਾਰਥ ਇੰਡੀਆ ਦੇ ਵਿੱਚ, ਪੰਜਾਬ ਹਰਿਆਣਾ ਦੇ ਵਿੱਚ, ਜਿਹੜਾ ਪਹਿਲਾਂ ਪੰਜਾਬ ਹੁੰਦਾ ਸੀ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਆ ਜਾਂਦੀ ਹੈ। ਤੇ ਦੂਜੀ ਗੱਲ, ਤੁਸੀਂ ਜੇਕਰ ਇਹਨਾਂ ਨੂੰ ਸਮਝਣਾ ਹੋਵੇ ਤਾਂ ਸਮਝਣ ਦੇ ਲਈ ਅਸੀਂ ਸਿੱਖਾਂ ਦੀਆਂ ਤਿੰਨ ਕੈਟਾਗਰੀਆਂ ਰੱਖ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਪਹਿਲੇ ਸਿੱਖ ਉਹ ਨੇ ਜਿਹੜੇ ਕਿ ਇਹ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਅਧੀਨ ਰਹਿ ਕੇ ਅਸੀਂ ਆਪਣੇ ਅਧਿਕਾਰਾਂ ਦੀ ਗੱਲ ਕਰਾਂਗੇ ਤੇ ਆਪਣੇ ਅਧਿਕਾਰਾਂ ਦੀ ਮੰਗ ਕਰਾਂਗੇ। ਦੂਜੀ ਕੈਟਾਗਰੀ ਇਹ ਹੈ ਕਿ ਜਿਹੜੇ ਕਹਿੰਦੇ ਕਿ ਹਿੰਦੁਸਤਾਨ ਦੇ ਅਧੀਨ ਰਹਿ ਕੇ ਅਸੀਂ ਕੋਈ ਵੀ ਮੰਗ ਆਪਣੀ ਮਨਵਾ ਨਹੀਂ ਸਕਦੇ, ਸਾਨੂੰ ਪੂਰਨ ਸਿੱਖ ਰਾਜ ਚਾਹੀਦਾ। ਤੇ ਤੀਜੀ ਕੈਟਾਗਰੀ ਹੈ ਜਿਹੜੀ ਕਿ ਇਹਨਾਂ ਦੋਨਾਂ ਤੋਂ ਇਲਾਵਾ ਬਹੁਤ ਹੀ ਖਤਰਨਾਕ ਹੈ, ਬਹੁਤ ਹੀ ਇਹਨਾਂ ਦੇ ਕਾਰਨ ਬਹੁਤ ਸਾਰੇ ਮਸਲੇ ਨੇ ਜਿਹੜੇ ਉਲਝਦੇ ਨੇ। ਤੀਜੀ ਕੈਟਾਗਰੀ ਉਹ ਹੈ ਜਿਨ੍ਹਾਂ ਦੇ ਕਾਰਨ ਦੋਵੇਂ ਕੈਟਾਗਰੀਆਂ ਨੂੰ ਬਹੁਤ ਨੁਕਸਾਨ ਹੋ ਰਿਹਾ, ਪੰਥ ਨੂੰ ਬਹੁਤ ਨੁਕਸਾਨ ਹੋ ਰਿਹਾ, ਸਿੱਖਾਂ ਨੂੰ ਬਹੁਤ ਨੁਕਸਾਨ ਹੋ ਰਿਹਾ। ਉਹ ਇਹ ਨੇ ਕਿ ਇਹ ਜਿਹੜੀਆਂ ਦੋ ਪਹਿਲਾਂ ਕੈਟਾਗਰੀਆਂ ਦੱਸੀਆਂ ਨੇ, ਇਹਨਾਂ ਦੀਆਂ ਲੱਤਾਂ ਖਿੱਚਣ ਦਾ ਕੰਮ ਉਹ ਤੀਜੀ ਕੈਟਾਗਰੀ ਕਰਦੀ ਹੈ। ਜੇਕਰ ਕੋਈ ਉੱਨੀ ਸੌ ਚੁਰਾਸੀ ਦੇ ਇਨਸਾਫ ਦੀ ਗੱਲ ਕਰਦਾ ਤਾਂ ਤੇ ਕਹਿੰਦਾ ਕਿ ਸਿੱਖ ਪੀੜਤ ਨੇ, ਇਸ ਦੇਸ਼ ਦੇ ਵਿੱਚ ਬਹੁਤ ਉਹਨਾਂ ਦਾ ਘਾਣ ਹੋਇਆ, ਤਾਂ ਇਹ ਤੀਜੀ ਕੈਟਾਗਰੀ ਇਹ ਸਾਬਤ ਕਰਨ ਦੇ ਵਿੱਚ ਲੱਗੀ ਰਹਿੰਦੀ ਹੈ ਕਿ ਸਿੱਖਾਂ ਦੀ ਉਹ ਗਲਤੀ ਸੀ ਉੱਨੀ ਸੌ ਚੁਰਾਸੀ ਹੋਇਆ, ਜਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ ਉਹਨਾਂ ਦੇ ਵਿੱਚ ਵੀ ਸਿੱਖਾਂ ਦੀ ਕਸੂਰ ਹੈ, ਜਾਂ ਜਿਹੜਾ ਹੁਣ ਪਿਛ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਰੂਪ ਦੇ ਵਿੱਚ ਦੇਖ ਲਿਆ ਜਾਵੇ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਚੁਕਵਾਏ ਗਏ ਨੇ, ਜਬਰੀ ਸਰਕਾਰ ਨੇ ਚੁਕਵਾਏ ਨੇ, ਤਾਂ ਇਸ ਦੇ ਵਿੱਚ ਵੀ ਕਿਸਾਨਾਂ ਦੀ ਹੀ ਕਸੂਰ ਹੈ। ਤਾਂ ਇੱਕ ਦਾ ਕਹਿਣ ਦਾ ਭਾਵ ਇਹ ਹੈ ਕਿ ਇਹ ਦੋਵੇਂ ਕੈਟਾਗਰੀਆਂ ਜਿੱਥੇ ਵੀ ਜਿਸ ਤਰੀਕੇ ਦਾ ਵੀ ਪ੍ਰੋਟੈਸਟ ਕਰਦੀਆਂ ਨੇ, ਸਰਕਾਰ ਤੋਂ ਕੋਈ ਮੰਗ ਕਰਦੀਆਂ ਨੇ, ਭਾਵੇਂ ਪੰਜਾਬ ਸਰਕਾਰ ਤੋਂ ਭਾਵੇਂ ਕੇਂਦਰ ਸਰਕਾਰ ਤੋਂ, ਇਹਨਾਂ ਨੇ ਹਮੇਸ਼ਾ ਲੱਤਾਂ ਖਿੱਚਣੀਆਂ ਨੇ, ਲੋਕਾਂ ਨੂੰ ਬੇਵਕੂਫ ਬਣਾਉਣਾ, ਇੱਕ ਹੋਰ ਹੀ ਤਰਕ ਦੇ ਦੇਣਾ, ਜਿਹੜਾ ਜਿਹੜਾ ਸਿੱਧੇ ਪਾਸੇ ਜਾ ਰਹੇ ਹੁੰਦੇ ਨੇ ਉਹਨਾਂ ਨੂੰ ਕਿਸੇ ਹੋਰੇ ਪਾਸੇ ਮੋੜ ਦੇਣਾ। ਇਹ ਸਭ ਤੋਂ ਖਤਰਨਾਕ ਕੈਟਾਗਰੀ ਹੈ। ਇਹਨਾਂ ਦੇ ਕਾਰਨ ਹੀ ਜਿਹੜੇ ਸਿੱਖਾਂ ਦੇ ਮਸਲੇ ਨਹੀਂ ਹੋ ਰਹੇ। ਇਹ ਹਮੇਸ਼ਾ ਚਾਹੁੰਦੇ ਨੇ ਕਿ ਸਿੱਖ ਪਾਟੇ ਰਹਿਣ, ਇਕਜੁੱਟ ਨਾ ਹੋਣ, ਪੰਜਾਬੀ ਆਪਣੇ ਮਸਲਿਆਂ ਦੀ ਗੱਲ ਨਾ ਕਰਨ। ਇਹ ਇਸੇ ਤਰੀਕੇ ਦੇ ਨਾਲ ਲੱਗੇ ਰਹਿੰਦੇ ਨੇ। ਤੇ ਇਹ ਖਾਸ ਤੌਰ ਤੇ ਇਹਨਾਂ ਦੀ ਕਿਸਮ ਇਹ ਹੈ ਕਿ ਇਹਨਾਂ ਦੇ ਵੀ ਪੱਗਾਂ ਬੰਨੀਆਂ ਹੋਈਆਂ ਨੇ, ਦਾੜੇ ਇਹਨਾਂ ਦੇ ਵੀ ਰੱਖੇ ਹੋਏ ਨੇ ਤੇ ਦਿਖਦੇ ਵੀ ਇਹ ਸਿੱਖਾਂ ਵਰਗੇ ਨੇ।
ਜੀ।
ਤੇ ਇਸ ਕਰਕੇ ਇੱਕ ਗਾਣਾ ਵੀ ਆਉਂਦਾ ਕਿ ਸਿੱਖ ਕਿਸੇ ਤੋਂ ਨਹੀਂ ਮਰ ਸਕਦਾ, ਸਿੱਖ ਦਾ ਵੈਰੀ ਜੇਕਰ ਸਿੱਖ ਨਾ ਹੋਵੇ ਤੇ ਸਿੱਖ ਨੂੰ ਸਿੱਖ ਹੀ ਮਾਰ ਸਕਦਾ। ਤੇ ਇਸ ਕਰਕੇ ਇਹ ਜਿਹੜੇ ਬੰਦੇ ਨੇ ਇਹ ਇਹ ਸਰਕਾਰਾਂ ਦੇ ਟੁਕੜਿਆਂ ਤੇ ਪਲਣ ਵਾਲੇ ਨੇ। ਇੱਕ ਤਾਂ ਹੁੰਦੇ ਕਿ ਸਰਕਾਰਾਂ ਦੇ ਟੁਕੜਿਆਂ ਤੇ ਪਲਣ ਵਾਲੇ, ਇੱਕ ਹੁੰਦੇ ਆ ਕਿ ਸਰਕਾਰ ਬੋਟੀਆਂ ਸਿੱਟ ਦਿੰਦੀ ਹੈ ਸਿੱਟ ਦਿੰਦੀ ਹੈ ਤੇ ਚੁੱਕ ਚੁੱਕ ਕੇ ਖਾਂਦੇ ਨੇ ਤੇ ਫਿਰ ਵੀ ਕਹਿੰਦੇ ਨੇ ਸਰਕਾਰ ਜੀ ਵਾਹ ਜੀ ਵਾਹ, ਸਰਕਾਰ ਜੀ ਵਾਹ ਜੀ ਵਾਹ।
ਜੀ।
ਇਹ ਹਮੇਸ਼ਾ ਇਸੇ ਤਰੀਕੇ ਦੇ ਨਾਲ ਲੱਗੇ ਰਹਿੰਦੇ ਨੇ, ਭਾਵੇਂ ਬੰਦੀ ਸਿੰਘਾਂ ਦਾ ਮਸਲਾ ਹੋਵੇ, ਭਾਵੇਂ ਰਾਜਧਾਨੀ ਚੰਡੀਗੜ੍ਹ ਦਾ ਗੱਲ ਹੋਵੇ, ਜਾਂ ਪੰਜਾਬੀ ਬੋਲਦੇ ਇਲਾਕੇ ਹੋਣ, ਜਾਂ ਫਿਰ ਜਿਵੇਂ ਹੁਣ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉਹਨਾਂ ਦੀਆਂ ਵੀ ਇਹਨਾਂ ਨੇ ਲੱਤਾਂ ਖਿੱਚਣੀਆਂ ਨੇ। ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦਾ, ਉਹਨਾਂ ਦੀਆਂ ਵੀ ਲੱਤਾਂ ਖਿੱਚਣੀਆਂ ਨੇ। ਜਾਂ ਫਿਰ ਸੰਗਰੂਰ ਦੇ ਵਿੱਚ ਵੱਖ-ਵੱਖ ਜਿਹੜੀਆਂ ਅਧਿਆਪਕ ਯੂਨੀਅਨ ਨੇ ਉਹ ਪ੍ਰੋਟੈਸਟ ਕਰਦੀਆਂ ਨੇ, ਉਹਨਾਂ ਦੇ ਵਿੱਚ ਜੇਕਰ ਜਿਹੜੀਆਂ ਪੁਲਿਸ ਪ੍ਰਸ਼ਾਸਨ ਆ ਉਹਨਾਂ ਤੇ ਡਾਂਗਾ ਵਰਾਉਂਦੇ ਨੇ, ਤਾਂ ਉਹਨਾਂ ਨੇ ਇਹ ਕਸੂਰ ਕੱਢ ਦੇਣਾ ਕਿ ਉੱਥੇ ਗਏ ਕਿਉਂ ਸੀ ਜੀ, ਇਹਨਾਂ ਦੇ ਤਾਂ ਤਾਂ ਡਾਂਗਾ ਪਈਆਂ ਨੇ। ਕਿਸਾਨ ਜੀ ਪ੍ਰੋਟੈਸਟ ਕਿਉਂ ਕਰਦੇ ਨੇ? ਇਹਨਾਂ ਨੇ ਇਹ ਨਹੀਂ ਕਹਿਣਾ ਕਿ ਕਿਸਾਨ ਮਜਬੂਰ ਨੇ, ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਉਹ ਮਿਲਣੀਆਂ ਚਾਹੀਦੀਆਂ ਨੇ। ਸਰਕਾਰ ਨੂੰ ਇਹਨਾਂ ਦਾ ਕੋਈ ਨਿੰਦਣ ਦਾ ਕੰਮ ਨਹੀਂ। ਇਹ ਭਾਵੇਂ ਪੰਜਾਬ ਸਰਕਾਰ ਦੀ ਗੱਲ ਹੋਵੇ, ਭਾਵੇਂ ਕੇਂਦਰ ਸਰਕਾਰ ਦੀ, ਇਹ ਹਮੇਸ਼ਾ ਹੀ ਇਸ ਤਰੀਕੇ ਦੇ ਨਾਲ ਵਿਚਰਦੇ ਰਹਿੰਦੇ ਨੇ। ਇਹਨਾਂ ਦੇ ਕਾਰਨ ਹੀ, ਇਹ ਬਹੁਤ ਵੱਡਾ ਕਾਰਨ ਹੈ ਜਿਨ੍ਹਾਂ ਦੇ ਕਾਰਨ ਮਸਲੇ ਨਹੀਂ ਹੱਲ ਹੁੰਦੇ। ਜਾਂ ਸਾਡੀਆਂ ਹੁਣ ਹਰਿਆਣਾ ਕਮੇਟੀ ਬਣਾਈ ਗਈ, ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾ ਦਿੱਤੀ ਗਈ, ਉਦੋਂ ਕਿਹੜਾ ਐਕਸ਼ਨ ਲਿਆ? ਨਾ ਐਸਜੀਪੀਸੀ ਨੇ ਕੋਈ ਐਕਸ਼ਨ ਲਿਆ। ਹਾਲਾਂਕਿ ਕੋਰਟ ਦੇ ਵਿੱਚ ਜਾਂਦੇ ਰਹੇ, ਕਾਨੂੰਨੀ ਪ੍ਰਕਿਰਿਆ ਲੜਦੇ ਰਹੇ ਤੇ ਐਸਜੀਪੀਸੀ ਦੇ ਨਾਲ ਕੋਈ ਨਹੀਂ ਖੜਿਆ। ਜਿਹੜੇ ਕਿ ਵਿਰੋਧ ਕਰਦੇ ਰਹੇ ਨੇ, ਪ੍ਰਬੰਧ ਨੂੰ ਲੈ ਕੇ ਕਿੰਤੂ ਪਰੰਤੂ ਕਰਦੇ ਰਹੇ ਨੇ, ਐਸਜੀਪੀਸੀ ਦੇ ਨਾਲ ਕੋਈ ਨਹੀਂ ਖੜਦਾ। ਕੌਮੀ ਇਨਸਾਫ ਮੋਰਚਾ ਜਿਹੜਾ ਕਿ ਲੰਬੇ ਸਮੇਂ ਤੋਂ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ, ਉੱਥੇ ਕਿੰਨੇ ਕੁ ਪਹੁੰਚਦੇ ਨੇ? ਜਾਂ ਫਿਰ ਸ਼ੰਭੂ ਖਨੌਰੀ ਬਾਰਡਰ ਤੇ ਪ੍ਰੋਟੈਸਟ ਕਰ ਰਹੇ ਸੀ ਸਿੱਖ, ਉਹਨਾਂ ਦਾ ਕਿੰਨਾ ਕੁ ਹੁੰਦਾ? ਜਾਂ ਫਿਰ ਹੁਣ ਵਕਫ ਬੋਰਡ ਦਾ ਵਿਰੋਧ ਹੋ ਰਿਹਾ ਬੀਜੇਪੀ ਦਾ ਨੂੰ ਲੈ ਕੇ, ਤੇ ਨਾ ਹੀ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਇਸ ਤਰੀਕੇ ਦਾ ਕੋਈ ਤਰਕ ਪੇਸ਼ ਕਰਨਾ ਜੀ ਸਰਕਾਰ ਨੇ ਤਾਂ ਕਮਾਲ ਹੀ ਕਰਤਾ, ਸਰਕਾਰ ਬਾ ਕਮਾਲ ਹੈ, ਕਿਸਾਨਾਂ ਨੂੰ ਜਿਹੜਾ ਧਰਨਾ ਚੁਕਵਾ ਦਿੱਤਾ ਗਿਆ ਇਹ ਤਾਂ ਸਿਰਾ ਹੀ ਲਾਤਾ, ਇਸ ਤੋਂ ਬਾਅਦ ਤਾਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਹੋ ਜਾਵੇਗੀ। ਜੇਕਰ ਪੰਜਾਬ ਦੇ ਵਿੱਚ ਨਸ਼ਾ ਤਾਂ ਇਹ ਵੀ ਕਹਿਣਗੇ ਕਿ ਇਹ ਤਾਂ ਪੰਜਾਬੀਆਂ ਦੇ ਕਰਕੇ ਹੀ ਨਸ਼ਾ ਹੈ, ਇਹਦੇ ਵਿੱਚ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਨਾ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ, ਨਾ ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਹੈ। ਇਹ ਤਾਂ ਜੀ ਲੋਕਾਂ ਨੂੰ ਚਾਹੀਦਾ ਕਿ ਨਸ਼ਾ ਨਾ ਕਰਨ। ਇਸ ਤਰੀਕੇ ਦੇ ਤਰਕ ਇਹ ਲਗਾਤਾਰ ਦਿੰਦੇ ਰਹਿੰਦੇ ਨੇ ਤੇ ਸਰਕਾਰ ਦੇ ਵੱਲੋਂ ਪਲਦੇ ਰਹਿੰਦੇ ਨੇ, ਸਰਕਾਰ ਹੀ ਇਹਨਾਂ ਨੂੰ ਪਾਲਦੀ ਹੈ। ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਸਿੱਖ ਵਰਸਸ ਦਲਿਤ ਬਣਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਔਰ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਿਹੜੇ ਬੁੱਤ ਨਾਲ ਛੇੜਛਾੜ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਸਿੱਖ ਵਰਸਸ ਦਲਿਤ ਬਣਾ ਦਿਓ, ਜਾਂ ਫਿਰ ਇਹਨਾਂ ਦਾ ਇੱਕ ਤਰੀਕਾ ਹੋਰ ਹੈ, ਉਹ ਕਹਿੰਦੇ ਆ ਕਿ ਜੱਟਾਂ ਨੂੰ ਨਿਸ਼ਾਨਾ ਬਣਾ ਕੇ ਇਹਨਾਂ ਨੇ ਸਿੱਖਾਂ ਦੀ ਕਿਰਦਾਰਕੁਸ਼ੀ ਕਰਨੀ ਹੈ ਤੇ ਉਹਨਾਂ ਨੂੰ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿ ਕਿਸੇ ਤਰੀਕੇ ਕਾਮਰੇਡ ਵਰਸਸ ਸਿੱਖ ਬਣਾ ਦਿੱਤਾ ਜਾਵੇ ਜਾਂ ਸਿੱਖ ਵਰਸਸ ਦਲਿਤ ਬਣਾ ਦਿੱਤਾ ਜਾਵੇ ਜਾਂ ਕਿਸਾਨ ਵਰਸਸ ਆਲ ਬਣਾ ਦਿੱਤਾ ਜਾਵੇ। ਇਸ ਤਰੀਕੇ ਦੀ ਜਿਹੜੀਆਂ ਸਰਕਾਰ ਦੀਆਂ ਏਜੰਡੇ ਹੁੰਦੇ ਨੇ, ਇਹ ਅੱਗੇ ਉਹ ਉਹ ਉਹਨਾਂ ਨੂੰ ਚਲਾਉਂਦੇ ਨੇ ਤੇ ਇਹਨਾਂ ਦੇ ਕਾਰਨ ਹੀ ਪੰਜਾਬ ਦਾ ਤੇ ਸਰਕਾਰ ਦਾ ਭਲਾ ਨਹੀਂ ਹੁੰਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪ੍ਰੋਪੋਗੰਡਾ ਚੱਲਣੇ ਨੇ, ਜਿਸ ਤਰੀਕੇ ਪੰਜਾਬ ਦੇ ਮਾਹੌਲ ਬਣਾਏ ਜਾ ਰਹੇ ਨੇ। ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਤੇ ਗੱਲ ਰੁਕਣ ਵਾਲੀ ਨਹੀਂ। ਉੱਥੇ ਮੈਂ ਬਹੁਤ ਵੱਡੀ ਗੱਲ ਕਹਿਣ ਲੱਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਤੋਂ ਪਹਿਲਾਂ ਜਾਂ ਅਗਲੀ ਇਲੈਕਸ਼ਨ, ਵਿਧਾਨ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਇਹ ਵੀ ਹੋ ਸਕਦਾ ਕਿ ਇੱਥੇ ਮੰਦਰਾਂ ਤੇ ਹਮਲੇ ਹੋਣ ਤੇ ਹਮਲਿਆਂ ਦੇ ਕਸੂਰਵਾਰਾਂ ਦੇ ਨਾਂ ਦੇ ਪਿੱਛੇ ਸਿੰਘ ਤੇ ਕੌਰ ਹੋਏਗਾ। ਇਹ ਬਹੁਤ ਵੱਡੀ ਗੱਲ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋ ਸਕਦਾ ਤੇ ਇਸੇ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ ਤੇ ਧਰੁਵੀਕਰਨ ਦੀ ਰਾਜਨੀਤੀ ਪੰਜਾਬ ਦੇ ਵਿੱਚ ਖੇਡੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਬਾਕੀ ਸਾਰੀਆਂ ਹਿੰਦੁਸਤਾਨ ਦੇ ਵਿੱਚ ਖੇਡੀ ਜਾਂਦੀ ਰਹੀ ਹੈ, ਜਦਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਹੈ। ਤੇ ਇਹਨਾਂ ਇਹ ਲੋਕ ਉਸ ਗੱਲ ਦਾ ਜ਼ਿਕਰ ਨਹੀਂ ਕਰਦੇ ਕਿ ਜਦ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਉਹ ਕਿਸੇ ਹਿੰਦੂ ਦੀ ਬਰਾਤ ਹੈ, ਭਾਵੇਂ ਮੁਸਲਿਮ ਦੀ ਬਰਾਤ ਹੈ, ਭਾਵੇਂ ਸਿੱਖਾਂ ਦੀ ਬਰਾਤ ਹੈ, ਜੇਕਰ ਸਿੱਖ ਬਰਾਤ ਚੜ੍ਹਦਾ ਤਾਂ ਸ਼ਿਵ ਦਾ ਮੰਦਿਰ ਹੈ ਤਾਂ ਉੱਥੇ ਵੀ ਮੱਥਾ ਟੇਕਿਆ ਜਾਂਦਾ, ਕੋਈ ਡੇਰਾ ਉੱਥੇ ਵੀ ਮੱਥਾ ਟੇਕਿਆ ਜਾਂਦਾ, ਗੁਰਦੁਆਰੇ ਦੇ ਵਿੱਚ ਵੀ ਮੱਥਾ ਟੇਕਿਆ ਜਾਂਦਾ, ਜਾਂ ਫਿਰ ਕਿਸੇ ਹਿੰਦੂ ਦੀ ਬਰਾਤ ਹੈ ਤਾਂ ਉਹ ਵੀ ਵੱਖ-ਵੱਖ ਧਾਰਮਿਕ ਸਥਾਨਾਂ ਤੇ ਮੱਥਾ ਟੇਕਦਾ, ਜਾਂ ਫਿਰ ਕਿਸੇ ਮੁਸਲਿਮ ਦੀ ਬਰਾਤ ਹੈ ਤਾਂ ਵੀ ਉਹ ਵੱਖ-ਵੱਖ ਧਾਰਮਿਕ ਸਥਾਨਾਂ ਤੇ ਟੇਕਦਾ। ਇਹਨਾਂ ਨੂੰ ਇਹ ਕੁਝ ਨਹੀਂ ਦਿਖਦਾ ਕਿ ਭਾਈਚਾਰਕ ਸਾਂਝ ਕਿੰਨੀ ਮਜ਼ਬੂਤ ਹੈ, ਪਰ ਇਹਨਾਂ ਨੇ ਜਿਹੜਾ ਬੰਦਾ ਪ੍ਰੋਟੈਸਟ ਕਰ ਰਿਹਾ, ਜਿਹੜਾ ਹੱਕੀ ਮੰਗਾਂ ਮੰਗ ਰਿਹਾ, ਉਹਦੀ ਕਿਰਦਾਰ ਕੁਸ਼ੀ ਕਰਨੀ ਹੈ। ਦਿਨ ਰਾਤ ਇਸੇ ਕੰਮ ਤੇ ਲੱਗੇ ਹੋਏ ਨੇ, ਇਹ ਸਰਕਾਰਾਂ ਦੇ ਲਾਏ ਹੋਏ ਨੇ ਜੀ।
ਜੀ ਸਰ, ਜਿਵੇਂ ਤੁਸੀਂ ਸਿੰਘ ਤੇ ਕੌਰ ਦੀ ਗੱਲ ਕੀਤੀ ਹੈ, ਕਹਿੰਦੇ ਪਵਾੜੇ ਤਾਂ ਇਹ ਪਾਉਂਦੇ ਨੇ, ਸਾਫ਼ ਸ਼ਬਦਾਂ ਵਿੱਚ ਕਹੀਏ ਅੱਗ ਲਾਊ ਡੱਬੂ ਕੁੱਤਾ ਕੰਧ ਤੇ, ਮਤਲਬ ਸਿੱਖਾਂ ਦੇ ਵਿੱਚ ਕਹਿ ਲਓ ਚਾਹੇ ਹੋਰ ਭਾਈਚਾਰੇ ਵਿੱਚ ਜਿਹੜੀ ਸਾਂਝ ਇਹ ਬਣਨ ਨਹੀਂ ਦੇ ਰਹੇ ਹੈ। ਕਹਿੰਦੇ ਨਹੀਂ ਹੁੰਦੇ ਅੱਗ ਦੇ ਉੱਤਰ ਹੋਰ ਹੌਲੀ ਹੌਲੀ ਆਪਾਂ ਭਖਾਈ ਜਾਣਾ ਭਖਾਈ ਜਾਣਾ, ਇਹ ਲੋਕ ਉਹਦਾ ਕੰਮ ਕਰ ਰਹੇ ਨੇ, ਕਿਉਂਕਿ ਸਿੱਧੇ ਤੌਰ ਤੇ ਜਿੱਥੇ ਇਹ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ, ਉੱਥੇ ਇਹ ਮੁਸਲਮਾਨਾਂ ਨੂੰ ਵੀ ਟਾਰਗੇਟ ਕਰ ਰਹੇ ਨੇ।
ਦੇਖੋ, ਇਹ ਤਾਂ ਹਮੇਸ਼ਾ ਦੁਨੀਆ ਦਾ ਦਸਤੂਰ ਰਿਹਾ ਕਿ ਜਿੱਥੇ ਇੱਕ ਧਿਰ ਹੈ ਜਿਹੜੀ ਉਹ ਦਬਦਬਾ ਬਣਾ ਕੇ ਰੱਖਦੀ ਹੈ ਤੇ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦਾ ਸ਼ੋਸ਼ਣ ਹੁੰਦਾ ਰਿਹਾ, ਪਰ ਜੋ ਇੰਡੀਆ ਦਾ ਸੰਵਿਧਾਨ ਹੈ ਉਹਦੇ ਅਕੋਰਡਿੰਗ ਸਾਰਿਆਂ ਨੂੰ ਆਜ਼ਾਦੀ ਹੈ ਬੋਲਣ ਦੀ, ਲਿਖਣ ਦੀ, ਪੜ੍ਹਨ ਦੀ, ਇਸ ਤਰੀਕੇ ਦੀ ਆਜ਼ਾਦੀ ਸੰਵਿਧਾਨ ਦਿੰਦਾ, ਪਰ ਸੰਵਿਧਾਨ ਦੀ ਦੁਰਵਰਤੋਂ ਅਸੀਂ ਦੇਖੀ ਹੈ ਹਮੇਸ਼ਾ। ਜੇਕਰ ਸੰਵਿਧਾਨ ਇੱਕ ਹੈ ਤਾਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੁੰਦੀ? ਜਾਂ ਫਿਰ ਘੱਟ ਗਿਣਤੀਆਂ ਦੇ ਲਈ ਜਿਵੇਂ ਕਹਿ ਦਿੱਤਾ ਜਾਂਦਾ ਕਿ ਪੰਜਾਬ ਦੇ ਵਿੱਚ ਕੁਝ ਲੋਕ ਅੰਮ੍ਰਿਤਪਾਲ ਅੰਮ੍ਰਿਤਪਾਲ ਬਾਰੇ ਕਹਿੰਦੇ ਨੇ ਕਿ ਸਿੱਧੇ ਰੂਪ ਦੇ ਵਿੱਚ ਕਿ ਕੁਝ ਲੋਕ ਭਿੰਡਰਾਂ ਵਾਲੇ ਬਣਨ ਨੂੰ ਫਿਰਦੇ ਸੀ ਤੇ ਅੱਜ ਕੱਲ੍ਹ ਉਹ ਜੇਲ੍ਹ ਦੇ ਵਿੱਚ ਪਾਠ ਕਰਦੇ ਨੇ। ਤੇ ਇਹ ਇਹ ਜਿਹੜੀਆਂ ਵਿਧੀ ਵਿਧਾਨ ਨੇ ਜਾਂ ਕਾਨੂੰਨ ਨੇ, ਇਹ ਸਿਰਫ ਸਿੱਖਾਂ ਜਾਂ ਮੁਸਲਿਮ ਦੇ ਲਈ ਨੇ ਜਾਂ ਫਿਰ ਹੋਰਾਂ ਦੇ ਲਈ ਵੀ ਨੇ? ਜਿਹੜੇ ਜਿਨ੍ਹਾਂ ਨੇ ਕਸੂਰ ਕੀਤੇ ਨੇ ਉਹਨਾਂ ਨੂੰ ਵੀ ਸਜ਼ਾਵਾਂ ਉਸੇ ਤਰੀਕੇ ਮਿਲਣੀਆਂ ਚਾਹੀਦੀਆਂ ਨੇ, ਦੋਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ। ਬੰਦੀ ਸਿੰਘਾਂ ਨੇ ਜਿਨ੍ਹਾਂ ਜਿਹੜਾ ਉਹਨਾਂ ਨੇ ਕਾਨੂੰਨੀ ਤੌਰ ਤੇ ਗੁਨਾਹ ਕੀਤਾ ਸੀ, ਉਸ ਗੁਨਾਹ ਦੀ ਸਜ਼ਾ ਉਹਨਾਂ ਨੇ ਭੁਗਤ ਚੁੱਕੀ ਹੈ ਤੇ ਜਿਹੜੇ ਬੰਦੇ ਭੁਗਤ ਚੁੱਕੇ ਨੇ, ਜਿਹੜੇ ਸਾਡੇ ਸਿੰਘ ਨੇ, ਉਹਨਾਂ ਨੇ ਸਜ਼ਾਵਾਂ ਭੁਗਤੀਆਂ ਨੇ, ਤਾਂ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਤੇ ਉਹਨਾਂ ਦੀ ਰਿਹਾਈ ਦੇ ਨਾਲ ਕੀ ਖਤਰਾ ਹੈ ਸਮਾਜ ਨੂੰ ਹੋਣ ਵਾਲਾ? ਤੇ ਦੂਜੇ ਪਾਸੇ ਪਹਿਲਾਂ ਕਹਿੰਦੇ ਸੀ ਕਿ ਭਾਈਚਾਰਕ ਸਾਂਝ ਦੇ ਲਈ ਅੰਮ੍ਰਿਤਪਾਲ ਬਹੁਤ ਉਹ ਹੈ, ਭਿਆਨਕ ਹੈ, ਤੇ ਉਸੇ ਤਰੀਕੇ ਬਾਅਦ ਦੇ ਵਿੱਚ ਉਸੇ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਲੱਖਾਂ ਵੋਟਾਂ ਪਾ ਕੇ ਜਿਤਾਤਾ। ਜੇਕਰ ਉਹ ਭਾਈਚਾਰਕ ਸਾਂਝ ਲਈ ਖਤਰਾ ਹੁੰਦਾ, ਪੰਜਾਬ ਦੇ ਲਈ ਖਤਰਾ ਹੁੰਦਾ, ਤਾਂ ਲੋਕ ਵੋਟ ਕਿਉਂ ਨਹੀਂ ਪਾਉਂਦੇ? ਉਸ ਦੇ ਉਹਨਾਂ ਦੇ ਵਿਚਾਰਧਾਰਾ ਦੇ ਨਾਲ ਕਿਸੇ ਦੀ ਸਹਿਮਤੀ ਅਸਹਿਮਤੀ ਹੋ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਦੇਖਣ ਨੂੰ ਮਿਲਿਆ ਕਿ ਜੋ ਉਹਨਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਉਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਜਿਹੜਾ ਵੀ ਕੋਈ ਵੀ ਵਿਅਕਤੀ ਵਿਸ਼ੇਸ਼ ਹੈ, ਅੰਮ੍ਰਿਤਪਾਲ ਹੈ ਜਾਂ ਸੰਤ ਸੀਗੇ ਜਾਂ ਫਿਰ ਸਾਡੇ ਬੰਦੀ ਸਿੰਘ ਨੇ, ਕਾਨੂੰਨ ਤੌਰ ਤੇ ਤੁਸੀਂ ਸਜ਼ਾਵਾਂ ਦੇਵੋ ਜਿਹਨੇ ਵੀ ਜਿਹੜੇ ਵਿਅਕਤੀ ਨੇ ਵੀ ਜੋ ਵੀ ਗਲਤੀ ਕੀਤੀ ਹੈ। ਪਰ ਇਹ ਕਾਨੂੰਨ ਦੋਹਰੇ ਮਾਪਦੰਡ ਨਾਲ ਚੱਲਦਾ ਤੇ ਜਦ ਐਸਜੀਪੀਸੀ ਮੰਗ ਕਰਦੀ ਹੈ ਕਿ ਸਾਨੂੰ ਕੁਝ ਸਮਾਂ ਦੇ ਦਿਓ, ਸਾਨੂੰ ਮਿਲਣ ਦਾ ਸਮਾਂ ਦੇ ਦਿਓ, ਤੇ ਮਿਲਣ ਦਾ ਤਾਂ ਐਸਜੀਪੀਸੀ ਨੂੰ ਤਾਂ ਸਮਾਂ ਨਹੀਂ ਦਿੱਤਾ ਜਾਂਦਾ। ਦੂਜੇ ਪਾਸੇ ਅਮਿਤ ਸ਼ਾਹ ਆਉਂਦੇ ਆ ਦਿੱਲੀ ਕਮੇਟੀ ਦੇ ਕੋਲ, ਉਹਨਾਂ ਦਾ ਹਾਰ ਪਾ ਕੇ ਸਨਮਾਨ ਕੀਤਾ ਜਾਂਦਾ, ਤੇ ਕਸੂਰ ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਦਾ ਜਿਹੜੇ ਕਿ ਸਿਰਾਂ ਦੇ ਵਿੱਚ ਪੱਗਾਂ ਫਸਾਈ ਫਿਰਦੇ ਨੇ ਤੇ ਧੱਕੇ ਦੇ ਨਾਲ ਸਰਦਾਰ ਬਣੇ ਹੋਏ ਨੇ, ਧੱਕੇ ਦੇ ਨਾਲ ਸਿੱਖ ਬਣੇ ਹੋਏ ਨੇ। ਤੇ ਜੇ ਸਾਡਾ ਕੋਈ ਗੁਨਾਹਗਾਰ ਹੈ ਜਿਹੜਾ ਜਿਹਦਾ ਕਾਰਨ ਸਿੱਖੀ ਦਾ ਨੁਕਸਾਨ ਹੁੰਦਾ, ਸਾਡੀਆਂ ਸੰਸਥਾਵਾਂ ਦਾ ਨੁਕਸਾਨ ਹੁੰਦਾ, ਅਸੀਂ ਉਸ ਵਿਅਕਤੀ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਪਰ ਸਾਡੇ ਲੋਕ ਨੇ ਜਿਹੜੇ ਆਪਣੇ ਆਪਣੇ ਛੋਟੇ-ਛੋਟੇ ਮਫਾਦਾਂ ਲਈ, ਛੋਟੇ-ਛੋਟੇ ਫਾਇਦਿਆਂ ਦੇ ਲਈ ਇਸੇ ਢੰਗ ਤਰੀਕੇ ਸਰਕਾਰਾਂ ਦੀਆਂ ਮਿੰਨਤਾਂ ਕਰਦੇ ਰਹੇ ਨੇ ਪਹਿਲਾਂ ਵੀ ਤੇ ਹੁਣ ਵੀ ਮਿੰਨਤਾਂ ਹੀ ਕਰ ਰਹੇ ਨੇ, ਤੇ ਇਸੇ ਤਰੀਕੇ ਨਾਲ ਇਹ ਚੱਲਦਾ ਰਹਿਣਾ ਜੀ।
ਸਰ, ਇੱਕ ਚਰਚਾ ਚੱਲ ਰਹੀ ਆ, ਲੋਕਾਂ ਦਾ ਮਤਲਬ ਕਹਿਣਾ ਵੀ ਜਿਹੜੀ ਇਹ ਬੀਜੇਪੀ ਆ ਜਾਂ ਕੁਝ ਧੜੇ ਨੇ, ਇਹ ਬੀਜੇਪੀ ਦੀ ਮਤਲਬ ਉਂਗਲਾਂ ਤੇ ਜਾਂ ਉਹਨਾਂ ਦੇ ਇਸ਼ਾਰਿਆਂ ਤੇ ਨਾਚ ਨੱਚ ਰਹੇ ਨੇ, ਉਹਨਾਂ ਦੀ ਧੁਨਾਂ ਤੇ ਕੰਮ ਕਰ ਰਹੇ ਨੇ।
ਦੇਖੋ, ਕਿਸੇ ਮਰਜ਼ੀ ਪਾਰਟੀ ਹੋਵੇ, ਇੱਥੇ ਕਿਸੇ ਉਹ ਰੌਲਾ ਉਸ ਸੋਚ ਦਾ ਜਿਹੜੀ ਕਿ ਘੱਟ ਗਿਣਤੀਆਂ ਦਾ ਨੁਕਸਾਨ ਕਰਨਾ ਚਾਹੁੰਦੀ ਹੈ। ਕਿਸੇ ਇਹ ਨਹੀਂ ਹੈ ਕਿ ਬੀਜੇਪੀ ਹੀ ਮਾੜੀ ਹੈ ਜਾਂ ਕਾਂਗਰਸ ਹੀ ਮਾੜੀ ਹੈ, ਚੱਕਰ ਤਾਂ ਉਸ ਵਿਚਾਰਧਾਰਾ ਦਾ, ਉਸ ਸੋਚ ਦਾ ਜਿਹੜੀ ਕਿ ਕੁਚਲਣਾ ਚਾਹੁੰਦੀ ਹੈ ਘੱਟ ਗਿਣਤੀਆਂ ਨੂੰ। ਜਿਹੜਾ ਵੀ ਵਿਅਕਤੀ ਵਿਸ਼ੇਸ਼ ਉਸ ਸੋਚ ਦਾ ਵਿਅਕਤੀ ਹੈ ਜਿਹੜਾ ਕਿ ਘੱਟ ਗਿਣਤੀਆਂ ਨੂੰ ਕੁਚਲਣਾ ਚਾਹੁੰਦਾ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਿਆਨ ਆਏ ਨੇ, ਇੱਕ ਲੀਡਰ ਨੇ ਜਿਹੜੇ ਕਿ ਕਹਿੰਦੇ ਸੀ ਕਿ ਦੁਬਾਰਾ ਇਹ ਨਾ ਹੋਵੇ ਕਿ ਜਲਿਆਂ ਵਾਲੇ ਬਾਗ ਵਰਗਾ ਮਾਹੌਲ ਬਣਾ ਦਿੱਤਾ ਜਾਵੇ, ਤਾਂ ਉਸ ਸੋਚ ਦੀ ਪ੍ਰੋਬਲਮ ਹੈ। ਉਹ ਜਿਹੜੇ ਵੀ ਸੋਚ ਵਾਲੇ ਬੰਦੇ ਨੇ, ਉਹ ਭਾਵੇਂ ਕਾਂਗਰਸ ਦੇ ਵਿੱਚ ਨੇ, ਭਾਵੇਂ ਬੀਜੇਪੀ ਦੇ ਵਿੱਚ ਨੇ, ਭਾਵੇਂ ਅਕਾਲੀ ਦਲ ਦੇ ਵਿੱਚ ਨੇ, ਭਾਵੇਂ ਝਾੜੂ ਵਾਲਿਆਂ ਦੇ ਵਿੱਚ ਨੇ, ਉਸ ਸੋਚ ਦੀ ਸਮੱਸਿਆ, ਨਾ ਕਿ ਕਿਸੇ ਪਾਰਟੀ ਦੀ ਸੋਚ ਹੈ, ਕਿਉਂਕਿ ਪਾਰਟੀ ਆ ਬਹੁਤ ਵੱਡੀ ਹੁੰਦੀ ਆ। ਬੀਜੇਪੀ ਦੇ ਵਿੱਚ ਵੀ ਬਹੁਤ ਚੰਗੇ ਬੰਦੇ ਹੋਣਗੇ, ਬਹੁਤ ਮਾੜੇ ਵੀ ਹੋਣਗੇ, ਕਾਂਗਰਸ ਦੇ ਵਿੱਚ ਵੀ ਚੰਗੇ ਹੋਣਗੇ ਤੇ ਮਾੜੇ ਹੋਣਗੇ, ਤੇ ਪਰ ਜਿਹੜੀ ਸੋਚ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਜੋ ਘੱਟ ਗਿਣਤੀਆਂ ਨੂੰ ਕੁਚਲਣਾ ਚਾਹੁੰਦੀ ਹੈ, ਜੋ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ, ਸਮੱਸਿਆ ਉਸ ਸੋਚ ਤੋਂ ਹੈ। ਕਿਉਂਕਿ ਉੱਨੀ ਸੌ ਚੁਰਾਸੀ ਵਾਪਰਿਆ, ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਮੁਸਲਿਮ ਦੇ ਨਾਲ ਜੋ ਵਾਪਰਿਆ ਉਹ ਸਾਰਿਆਂ ਨੂੰ ਪਤਾ ਹੈ, ਤੇ ਹੁਣ ਵੀ ਮੰਨਿਆ ਜਾ ਰਿਹਾ ਕਿ ਜੇਕਰ ਵਕਫ ਬੋਰਡ ਦੇ ਲਈ ਉਸੇ ਲੈਵਲ ਦਾ ਕੋਈ ਪ੍ਰੋਟੈਸਟ ਹੁੰਦਾ ਹੈ, ਉਸੇ ਲੈਵਲ ਦੇ ਮੁਸਲਿਮ ਨੇ ਜਿਹੜੇ ਇਕੱਠੇ ਹੁੰਦੇ ਨੇ, ਤਾਂ ਦੁਬਾਰਾ ਤੋਂ ਫਿਰ ਗੁਜਰਾਤ ਦੁਹਰਾਇਆ ਜਾ ਸਕਦਾ। ਇਸ ਤਰੀਕੇ ਦੀਆਂ ਚਰਚਾਵਾਂ ਵੀ ਚੱਲ ਰਹੀਆਂ ਨੇ, ਤੇ ਪਰ ਇੱਥੇ ਗੱਲ ਖਤਮ ਨਹੀਂ ਹੋਣੀ। ਜੇਕਰ ਇਸ ਤਰੀਕੇ ਦਾ ਚੱਲਦਾ ਰਿਹਾ ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕੋਈ ਬਹੁਤੀ ਦੂਰ ਨਹੀਂ, ਜੇਕਰ ਸਿੱਖ ਇਕੱਠੇ ਨਹੀਂ ਹੁੰਦੇ। ਐਸਜੀਪੀਸੀ ਨੂੰ ਪਹਿਲਾਂ ਤੋੜ ਦਿੱਤਾ ਗਿਆ, ਹਰਿਆਣਾ ਕਮੇਟੀ ਬਣਾਈ ਗਈ, ਜਾਂ ਫਿਰ ਦਿੱਲੀ ਕਮੇਟੀ ਤੇ ਜਿਸ ਤਰੀਕੇ ਦਾ ਬੋਲਬਾਲਾ ਬੀਜੇਪੀ ਦਾ, ਕਿਉਂਕਿ ਉਹ ਕੋਈ ਵੀ ਸਰਕਾਰ ਹੋਵੇ, ਇੱਥੇ ਇਹ ਨਹੀਂ ਕਹਿ ਰਹੇ ਕਿ ਅਸੀਂ ਬੀਜੇਪੀ ਕਿਉਂ ਕਬਜ਼ੇ ਕਰਦੀ ਹੈ, ਜਿਹੜਾ ਮਰਜ਼ੀ ਭਾਵੇਂ ਬਾਦਲ ਪਰਿਵਾਰ ਦਾ ਦਬਦਬਾ ਰਿਹਾ ਐਸਜੀਪੀਸੀ ਤੇ, ਅਸੀਂ ਉਸ ਚੀਜ਼ ਦੇ ਵੀ ਹਮਾਇਤੀ ਨਹੀਂ ਕਿ ਕੋਈ ਵੀ ਇੱਕ ਪਰਿਵਾਰ ਹੈ ਜਾਂ ਕੋਈ ਵੀ ਇੱਕ ਪਾਰਟੀ ਹੈ ਕਿਸੇ ਵੀ ਧਾਰਮਿਕ ਸਥਾਨ ਤੇ ਕਬਜ਼ਾ ਕਰੇ, ਕਿਉਂਕਿ ਸਿੱਖਾਂ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ, ਸਿੱਖਾਂ ਨੂੰ ਉਹ ਸੰਸਥਾਵਾਂ ਸਾਂਭਣੀਆਂ ਚਾਹੀਦੀਆਂ ਨੇ, ਭਾਵੇਂ ਜਿਹੜੇ ਮਰਜ਼ੀ ਧੜੇ ਦਾ ਹੋਵੇ ਕੋਈ ਵੀ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਉਹਦੇ ਨਾਲ ਲੱਗਦਾ ਕਿ ਐਸਜੀਪੀਸੀ ਤੇ ਸਰਕਾਰੀ ਤੰਤਰ ਦਾ ਕਬਜ਼ਾ ਹੋ ਸਕਦਾ।